ਇੱਕ ਪੈਂਡਿੰਗ ਕੇਸ ਇਹਨਾਂ ਨੇ ਬਈ ਨਿਬੇੜਤਾ, ਭ੍ਰਿਸ਼ਟਾਚਾਰ ਵਾਲਾ ਕੇਸ ਸੀ ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਸਾਹਿਬ ਹੋਰਾਂ, ਉਹਦੇ 'ਚ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਹੈ ਤੇ ਹੁਣ ਵਿਰੋਧੀ ਧਿਰਾਂ ਰੌਲਾ ਪਾ ਰਹੀਆਂ ਨੇ ਵੀ ਐਂ ਕਿਵੇਂ, ਇੱਦਾਂ ਕਿੱਦਾਂ ਕਲੀਨ ਚਿੱਟ ਹੋ ਗਈ ਆ। ਤੇ ਇੱਦਾਂ ਕਿੱਦਾਂ ਕਲੀਨ ਚਿੱਟ ਹੋ ਗਈ ਹੈ ਜੀ, ਇਸ ਸਵਾਲ ਤੇ ਅਸੀਂ ਵੀ ਉਠਾ ਰਹੇ ਹਾਂ ਫਿਰ।
ਦੇਖੋ, ਕਲੀਨ ਚਿੱਟ ਕੋਈ ਇੱਕ ਥੋੜੀ ਆ। ਉਦਣ ਸ਼ਾਇਦ ਇੱਕ ਅਖਬਾਰ ਨੇ ਤੇ ਇੱਕੋ ਪੰਨੇ ਤੇ ਦੋਨੇ ਖਬਰਾਂ ਲਾਈਆਂ ਸਨ ਕਿ ਸਰਾਰੀ ਸਾਹਿਬ ਨੂੰ ਵੀ ਕਲੀਨ ਚਿੱਟ ਮਿਲ ਗਈ। ਹੁਣ ਇਹ ਵੀ ਕਮਾਲ ਦੀ ਗੱਲ ਹੈ ਨਾ ਕਿ ਇਹਨਾਂ ਦਾ ਬੰਦਾ ਮਰਿਆ, ਸਰਪੰਚ ਮਰ ਗਿਆ, ਫਿਰ ਉਹਤੇ ਬਾਅਦ ਹੁੰਦਾ ਕੀ ਆ ਕਿ ਮਾਮਲਾ ਜਿਹੜਾ ਪੂਰੇ ਪੰਜਾਬ ਦੇ ਵਿੱਚ ਗੂੰਜਿਆ।
ਜੀ ਬਿਲਕੁਲ।
ਉਹ ਮੁੰਡੇ ਦੇ ਬਾਪ ਨੇ ਸਾਹਮਣੇ ਆ ਕੇ ਕੁਝ ਚੀਜ਼ਾਂ ਕਹੀਆਂ, ਫਿਰ ਉਹ ਤੋਂ ਬਾਅਦ ਮਾਮਲਾ ਜਿਹੜਾ ਸੀ ਉਹ SIT ਤੱਕ ਪਹੁੰਚਦਾ ਹੈ। ਹੁਣ ਜਿਹੜੀ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਵਾਸਤੇ ਜਦੋਜਹਿਦ ਕਰਦੀ ਧਿਰ ਆ, ਉਹਨਾਂ ਦੇ ਕਹਿਣ ਅਨੁਸਾਰ ਕਿ ਅਸਲ ਦੇ ਵਿੱਚ ਇਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਗਿਆ ਤੇ SIT ਨੇ ਚੱਕ ਕੇ ਤੇ 4-5 ਹੋਰ ਬੰਦੇ ਆ ਜਿਹੜੇ ਉਹਨਾਂ ਦੇ ਨਾਮ ਦਰਜ ਕਰ ਲਏ, ਤੇ ਜਿਹੜੇ ਪਹਿਲੇ ਦੋਸ਼ ਸੀਗੇ ਕਿ ਪੀਏ ਜਾਂ ਸਰਾਰੀ, ਉਹਨਾਂ ਨੂੰ ਫਾਰਗ ਕਰ ਦਿੱਤਾ।
ਜੀ। ਜੀ।
ਮਤਲਬ ਇਹ ਕਹਿੰਦੇ ਆ ਕਿ ਪਰਿਵਾਰ ਤੇ ਦਬਾਅ ਬਣਾਇਆ ਗਿਆ।
ਹੂੰ।
ਪੁਲਿਸ ਵਾਲੇ ਕਹਿੰਦੇ ਕਿ ਨਹੀਂ ਨਹੀਂ ਨਹੀਂ, ਜਸ਼ਨ ਬਾਵਾ ਦਾ ਪਿਤਾ ਕਹਿੰਦਾ ਕਿ ਇਹ ਧਿਰ ਜਿਹੜੀ ਆ ਨਹੀਂ ਇਨਸਾਫ ਵਾਸਤੇ ਸੀਗੀ ਜੀ ਜਦੋਜਹਿਦ ਕਰਦੀ, ਕਿ ਇਹਨਾਂ ਨੇ ਮਤਲਬ ਇਹਨਾਂ ਚੋਂ ਕੁਝ ਬੰਦਿਆਂ ਨੇ ਸਾਨੂੰ ਬਈ ਦੂਸਰੀ ਦਿਸ਼ਾ 'ਚ ਖੜਿਆ।
ਹੂੰ। ਜੀ।
ਹੁਣ ਕਮਾਲ ਦੀਆਂ ਗੱਲਾਂ ਨੇ ਸਭ ਕਿ ਉੱਥੇ ਕਲੀਨ ਚਿੱਟ ਹੈ ਤੇ ਉਸ ਕਲੀਨ ਚਿੱਟ ਤੇ ਕਿਤੇ ਨਾ ਕਿਤੇ ਬਈ ਸਵਾਲ ਵੀ ਹੈ।
ਸਵਾਲ ਤੇ ਹੈ।
ਇੱਥੇ ਕਲੀਨ ਚਿੱਟ ਹੈ, ਇੱਥੇ ਕਿਹੜਾ ਸਵਾਲ ਨਹੀਂ ਹੈ? ਸਵਾਲ ਤੇ 36 ਨੇ ਸਭ।
ਹੂੰ।
ਹੁਣ ਗੱਲ ਇਹ ਆ ਕਿ ਮਾਨ ਸਾਹਿਬ ਨੇ ਉਸ ਵੇਲੇ, ਸਾਨੂੰ ਉਹ ਦਿਨ ਅੱਜ ਵੀ ਯਾਦ ਆ, ਸਿੰਗਲੇ ਵਾਲੇ ਦਿਨ ਖੁਦ ਇਹ ਗੱਲ ਸਾਹਮਣੇ ਹੋ ਕੇ ਦੁਨੀਆ ਦੇ ਕਹੀ ਸੀ ਕਿ ਭਾਈ ਮੇਰੇ ਕੋਲ ਸਾਰੇ ਸਬੂਤ ਆ, ਕੱਚੇ ਕੰਮ ਮੈਂ ਕਰਦਾ ਨਹੀਂ ਆ, ਠੀਕ ਹੈ ਜੀ, ਤਾਂ ਭਾਈ ਭ੍ਰਿਸ਼ਟਾਖੋਰੀ ਤੇ ਚੱਲੇਗੀ ਨਹੀਂ, ਚਾਹੇ ਕੋਈ ਆਪਣਾ ਚਾਹੇ।
ਜੀ। ਕਰਦਾ ਨਹੀਂ, ਪੱਕੇ ਪੈਰੀਂ ਆਏ ਅਸੀਂ ਜੀ। ਜੀ।
ਉਦੋਂ ਵੀ ਮਤਲਬ ਕਿ ਆਹੀ ਡਾਇਲੋਗ ਬੋਲੇ ਜਾਂਦੇ ਸੀ।
ਹੂੰ।
ਚਲੋ ਸਿੰਗਲਾ ਚੋਪੜਤਾ ਇਹਨਾਂ ਨੇ, ਕੁਝ ਸਮਾਂ ਉਹ ਜੇਲ੍ਹ ਦੇ ਵਿੱਚ ਲਾ ਕੇ ਆ ਗਿਆ। ਮੁੜ ਕੇ ਉਹ ਪਾਰਟੀਆਂ ਪੂਟੀਆਂ 'ਚ ਵੀ ਮਤਲਬ ਜਿੱਦਾਂ ਇਕੱਠੇ ਹੁੰਦੇ ਆ। ਪਿੱਛੇ ਜੇ ਇੱਕ ਸ਼ਾਦੀ ਦਾ ਕਾਰਜ ਸੀ ਤਾਂ ਉਦੋਂ ਵੀ ਇਹਨੇ ਸਾਰੇ ਉੱਥੇ ਗਏ ਸਨ, ਲੱਡੂ ਲੁੱਡੂ ਖਾਧੇ ਇਹਨਾਂ ਨੇ, ਭੰਗੜੇ ਭੁੰਗੜੇ ਪਾਏ।
ਹੂੰ। ਜੀ।
ਫਿਰ ਹੁੰਦਾ ਕੀ ਆ ਕਿ ਉਹਤੇ ਬਾਅਦ ਇਹ ਕਲੀਨ ਚਿੱਟ ਜਿਹੜੀ ਆ ਉਹ ਸਾਹਮਣੇ ਆ ਜਾਂਦੀ ਆ। ਕਲੀਨ ਚਿੱਟ ਤੋਂ ਭਾਵ ਕੀ ਹੁੰਦਾ ਕਿ ਕਲੋਜ਼ਰ ਰਿਪੋਰਟ ਫਾਈਲ ਕਰ ਦਿੱਤੀ ਜਾਂਦੀ ਹੈ, ਅਦਾਲਤ ਉਹਨੂੰ ਪ੍ਰਵਾਨਗੀ ਦੇ ਦਿੰਦੀ ਆ ਕਿ ਕੇਸ ਬੰਦ ਆ, ਤੇ ਉਸ ਤੋਂ ਬਾਅਦ ਬੰਦੇ ਦੀ ਖਲਾਸੀ ਹੋ ਗਈ।
ਜੀ। ਹੂੰ।
ਹੁਣ ਸਵਾਲ ਤੇ ਵੱਡਾ ਫੇਰ ਪੈਦਾ ਹੋ ਜਾਂਦਾ ਕਿ ਮਾਨ ਸਾਹਿਬ ਸਹੀ ਨੇ ਜਿਹੜੇ ਕਹਿੰਦੇ ਸਨ ਕਿ ਮੇਰੇ ਕੋਲ ਸਾਰੇ ਸਬੂਤ ਆ ਗਏ, ਮੈਂ ਕੱਚੇ ਕੰਮ ਕਰਦਾ ਨਹੀਂ ਆ, ਉਹ ਗਲਤ ਸੀਗੇ, ਜਾਂ ਸਿੰਗਲਾ ਸਾਹਿਬ ਜਿਹੜੇ ਆ ਉਹ ਸਹੀ ਨੇ?
ਹੂੰ। ਸਹੀ ਸੀਗੇ ਜੀ।
ਇਹ ਤੇ ਹੁਣ ਬਈ ਤੁਸੀਂ ਤੈਅ ਕਰੋ। ਹੁਣ ਦੂਜੇ ਪਾਸੇ ਜੇ ਤੁਸੀਂ ਵੇਖੋਗੇ ਤਾਂ ਜਿੰਨੇ ਵੀ ਇਹਨਾਂ ਨੇ ਇਸ ਕੇਸ ਦੇ ਵਿੱਚ ਦਰਜ ਕੀਤੇ ਮਤਲਬ ਤੱਥ, ਖਾਸ ਤੌਰ ਤੇ ਜੀ ਜਿਹੜਾ ਸ਼ਿਕਾਇਤ ਕਰਤਾ ਸੀ ਉਹਦੀਆਂ ਸਟੇਟਮੈਂਟਾਂ 'ਚ ਵਿਰੋਧਾਭਾਸ ਹੈ।
ਹੂੰ। ਜੀ। ਹੂੰ।
ਰਜਿੰਦਰ ਸਿੰਘ ਨਾਮ ਦਾ ਸ਼ਿਕਾਇਤ ਕਰਤਾ ਸੀ ਇਹਦੇ ਵਿੱਚ।
ਹਾਂਜੀ।
ਫਿਰ ਉਹਨੇ ਆਖਿਆ ਕਿ ਮੈਨੂੰ ਧਮਕੀਆਂ ਮਿਲਦੀਆਂ ਜੀ, ਫਲਾਂ ਹੁੰਦਾ, ਧਮਕਾ ਹੁੰਦਾ, ਉਹਦਾ ਕੋਈ ਰਿਕਾਰਡ ਨਹੀਂ ਉਹ ਪੇਸ਼ ਕਰ ਸਕਿਆ।
ਹੂੰ।
ਜਿਹੜੀ ਰਿਕਾਰਡਿੰਗ ਦੀ ਗੱਲ ਆ, ਉਹ ਵੀ ਕੋਈ ਪੁਖਤਾ ਸਬੂਤ ਨਹੀਂ ਹੈ। ਮਤਲਬ ਕਿ ਜਿੰਨੀਆਂ ਚੀਜ਼ਾਂ ਇਹਨਾਂ ਨੇ ਕਿਹਾ ਕਿ ਆਹ ਸਾਰਾ ਕੁਛ ਜੀ ਇੱਦਾਂ ਹੈ ਜੀ, ਉੱਦਾਂ ਜੀ, ਉਹ ਸਾਰੀਆਂ ਚੀਜ਼ਾਂ ਕਿਤੇ ਟਿਕ ਹੀ ਨਹੀਂ ਰਹੀਆਂ,
ਟਿਕ ਨਹੀਂ ਰਹੀ ਹੈ। ਆ ਫਿਰ ਤੇ ਵਾਜਬ ਸੀ, ਜੇ ਕੋਈ ਸਬੂਤ ਨਹੀਂ ਤੇ ਫਿਰ।
ਤੇ ਫਿਰ ਉਹੀ ਮੈਂ ਤਾਂ ਹੀ ਤੇ ਕਹਿੰਦਾ ਕਿ ਸਾਹਿਬ ਥੋੜ੍ਹਾ ਜਿਹਾ ਇੰਤਜ਼ਾਰ ਕਰਕੇ ਚੱਲੋ। ਤੁਹਾਡੇ ਸਾਹਮਣੇ ਭਾਰਤ ਭੂਸ਼ਣ ਆਸ਼ੂ ਦਾ ਮਾਮਲਾ ਹੋਵੇ, ਤੁਹਾਡੇ ਸਾਹਮਣੇ ਸੁੰਦਰ ਸ਼ਾਮ ਅਰੋੜਾ ਦਾ ਮਾਮਲਾ ਹੋਵੇ, ਤੁਹਾਡੇ ਸਾਹਮਣੇ ਪਿੰਕੀ ਧਾਲੀਵਾਲ ਦਾ ਮਾਮਲਾ ਹੋਵੇ, ਤੇ ਤੁਹਾਡੇ ਸਾਹਮਣੇ ਹੁਣ ਇੱਕ ਸਿੰਗਲੇ ਵਾਲਾ ਵੀ ਆ ਗਿਆ।
ਹੂੰ। ਅਰੋੜਾ ਦਾ, ਜੀ ਜੀ। ਹੂੰ।
ਚਾਰ ਤੇ ਪ੍ਰਤੱਖ ਮਿਸਾਲਾਂ ਨੇ, ਤੇ ਹਾਲੇ ਵੀ ਜੇ ਭਗਤੀ ਚੋਂ ਬਾਹਰ ਨਹੀਂ ਨਿਕਲਣਾ ਕਿਸੇ ਨੇ, ਤੇ ਉਹ ਤਾਂ ਉਹਦੀ ਨਿੱਜੀ ਚੋਣ ਆ ਨਾ, ਅਸੀਂ ਉਹਦੇ 'ਚ ਕੀ ਕਰ ਸਕਦੇ ਹਾਂ।
ਚਾਰ ਤੇ ਹੋ ਗਏ। ਜੀ ਜੀ ਜੀ। ਹੂੰ। ਜੀ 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 ਬਿਲਕੁਲ। ਹੂੰ।
ਪਰ ਇਸੇ ਕਰਕੇ ਕਹਿਣਾ ਕਿ ਜੇ ਤੁਸੀਂ ਨਿਊਟਰਲ ਬੰਦੇ ਹੋ, ਕਿਸੇ ਦੇ ਕਹਿ ਲਓ ਕਿ ਬਾਈ ਕੋਈ ਕੱਟੜ ਭਗਤ ਨਹੀਂ ਹੈ, ਤਾਂ ਤੁਸੀਂ ਘੱਟੋ ਘੱਟ ਇਹੋ ਜਿਹੀ ਪੋਜੀਸ਼ਨ ਨਾ ਮੰਨੋ ਕਿ ਤੁਹਾਨੂੰ ਕੱਲ੍ਹ ਨੂੰ ਖੁਦ ਹੀ ਇਹ ਕਹਿਣਾ ਪਵੇ ਕਿ ਯਾਰ ਇੱਦਾਂ ਨਹੀਂ ਉੱਦਾਂ ਹੋ ਗਿਆ।
ਜੀ। ਬਿਲਕੁਲ।
ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੋਈਆਂ ਨੇ, ਵਾਪਰੀਆਂ ਨੇ ਸਿੰਗਲਾ ਸਾਹਿਬ ਵਾਲੀਆਂ, ਇਹ ਮਾਨ ਸਾਹਿਬ ਦੀ ਜਿਹੜੀ ਭਰੋਸੇਯੋਗਤਾ ਹੈ, ਜਿਹੜੀ ਕਿ ਕਦੇ ਗੋਲਡੀ ਦੇ ਮਾਮਲੇ 'ਚ ਕਦੇ, ਅੱਛਾ ਤੁਸੀਂ ਜੇ ਹੋਰ ਚੀਜ਼ਾਂ ਵੇਖੋਗੇ, ਆਪਰੇਸ਼ਨ ਲੋਟਸ ਦਾ ਰੌਲਾ ਪਾਇਆ ਸੀ ਇਹਨਾਂ ਨੇ,
ਜੀ। ਜੀ। ਹੂੰ। ਬਿਲਕੁਲ।
SIT ਬਣਾਈ, ਅੱਜ ਤੱਕ ਤੁਸੀਂ ਮੈਨੂੰ ਦੱਸੋ ਕਿ ਆਪਰੇਸ਼ਨ ਲੋਟਸ 'ਚ ਇਹ ਇੱਕ ਵੀ ਕੋਈ ਕਾਰਵਾਈ ਅੱਗੇ ਲਿਜਾ ਸਕੇ ਆ ਕਿ ਆਹ ਬੰਦਾ, ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਭਰੋਸੇਯੋਗਤਾ ਕਿਸੇ ਵੀ ਸਰਕਾਰ ਜਾਂ ਮੁੱਖ ਮੰਤਰੀ ਦੀ ਘਟਾਉਂਦੀਆਂ ਨੇ ਜੀ।
ਬਿਲਕੁਲ, ਇੱਕ ਵਾਰੀ ਰੌਲਾ ਜਿਹਾ ਪੈਂਦਾ, ਉਸ ਤੋਂ ਬਾਅਦ ਚੁੱਪ ਹੋ ਜਾਂਦਾ ਕੰਮ। ਜੀ ਮਿੰਟੂ ਜੀ, ਬਿਲਕੁਲ ਜੀ। ਮਿੱਤਰ ਕਹਿ ਰਹੇ ਨੇ ਆਸ਼ੀਸ਼ ਕੁਮਾਰ ਜੀ, ਕਹਿੰਦੇ ਥੋੜ੍ਹੇ ਟਾਈਮ ਨੂੰ ਕਹਿੰਦੇ ਰਮਨ ਅਰੋੜਾ ਨੂੰ ਵੀ ਕਲੀਨ ਚਿੱਟ ਮਿਲ ਜਾਣੀ ਆ। ਤੇ ਇੱਕ ਮਿੱਤਰ ਕਹਿ ਰਹੇ ਨੇ ਕਿ ਬਿਕਰਮਜੀਤ ਸਿੰਘ ਮਜੀਠੀਆ ਨੂੰ ਵੀ ਕਹਿੰਦੇ ਫਿਰ ਤੇ ਕਲੀਨ ਚਿੱਟ ਮਿਲ ਸਕਦੀ ਹੈ। ਤੇ
ਬਈ ਇਸੇ ਕਰਕੇ ਅਸੀਂ ਤਾਂ ਨਾ ਤਾਂ ਬਿਕਰਮ ਮਜੀਠੀਆ ਬਾਰੇ ਕਹੀਏ ਕਿ ਉਹ ਬੇਗੁਨਾਹ ਹੈ, ਨਾ ਅਸੀਂ ਇਹਨਾਂ ਵਾਂਗੂ ਕਹੀਏ ਕਿ ਬਾਈ ਉਹ ਤਾਂ ਬਸ ਕਰਦਾ ਹੀ ਹੈ ਜੀ ਜੋ ਵੀ ਹੈ।
ਹੂੰ। ਜੀ।
ਅਸੀਂ ਕਹਿੰਦੇ ਆ ਕਿ ਜਾਂਚ ਪੜਤਾਲ ਕਰੋ,
ਹੂੰ।
ਉਹਦਾ ਟਰਾਇਲ ਹੋਵੇ, ਜੇ ਤੁਸੀਂ ਸਾਬਤ ਕਰਦੇ ਹੋ ਅਗਲੇ ਨੂੰ ਸਜ਼ਾ ਕਰਾਓ, ਬਸ ਗੱਲ ਖਤਮ ਹੈ।
ਬਿਲਕੁਲ ਬਿਲਕੁਲ।
ਤੁਸੀਂ 13 ਸਾਲ ਤੋਂ ਇਹ ਮੁੱਦਾ ਜਿਹੜਾ ਚਲਾ ਰਹੇ ਹੋ, ਤਿੰਨ ਸਰਕਾਰਾਂ ਹੋ ਗਈਆਂ, ਤਾਂ ਜੇ ਹੁਣ ਵੀ ਨਾ ਨਿਬੇੜਾ ਹੋਇਆ ਤਾਂ ਅਸੀਂ ਕੀ ਸਮਝੀਏ ਕਿ ਇਸ ਮੁੱਦੇ ਨੂੰ ਜਾਣਬੁੱਝ ਕੇ ਜਿੰਦਾ ਰੱਖਿਆ ਜਾ ਰਿਹਾ।
ਜੀ। ਹੂੰ, ਬਿਲਕੁਲ। ਨਾ ਨਿਬੇੜਿਆ ਜਾ ਰਿਹਾ, ਨਾ ਛੱਡਿਆ ਜਾ ਰਿਹਾ ਜੀ।
ਬਿਲਕੁਲ ਜੀ
ਮਿੰਟੂ ਜੀ, ਖਬਰ ਤੋਂ ਹਟ ਕੇ ਨਾ ਦੋ ਕਮੈਂਟ ਮੈਂ ਪੜ੍ਹਦਾ। ਇੱਕ ਮਿੱਤਰ ਹੈ ਨਾਰਥ ਕਿੰਗ, ਇਹ ਇਹਨਾਂ ਦਾ ਇੱਕ ਕਮੈਂਟ ਆ ਰਿਹਾ, ਕਾਫੀ ਵਾਰ ਆ ਗਿਆ ਸ਼ਾਇਦ। ਇਹ ਲਿਖ ਰਿਹਾ ਕਿ ਬੁਪਰੋਨੋਰਫਿਨ ਤੋਂ ਕਹਿੰਦੇ ਵੀ ਪਿੱਛਾ ਕਿਵੇਂ ਛੁਡਾਇਆ ਜਾ ਸਕਦਾ, ਇਹਦੇ ਬਾਰੇ ਦੱਸੋ ਪਲੀਜ਼।
ਸਰ, ਇਹ ਤੇ ਹੁਣ ਕੋਈ ਡਾਕਟਰ ਹੀ ਤੁਹਾਨੂੰ ਦੱਸ ਸਕਦਾ ਹੈ ਨਾ ਕਿ ਬਈ
ਹਾਂਜੀ, ਕਮੈਂਟ ਇੱਥੇ ਉਹਨਾਂ ਦਾ ਵਾਰ-ਵਾਰ ਆ ਰਿਹਾ ਸੀ।
ਬਾਕੀ ਜਿੰਨੇ ਛੱਡਣੀ ਹੁੰਦੀਆਂ ਜੀ ਉਹ ਸਲਾਮਾਂ ਥੋੜ੍ਹੀ ਲੈਂਦਾ, ਮਾਫ ਕਰਨਾ, ਠੀਕ ਹੈ ਨਾ।
ਹੂੰ।
ਦਿਲ ਹੁੰਦਾ, ਦਿਲ ਨੂੰ ਗੰਢ ਦੇ ਕੇ ਤੇ ਤੁਰ ਪਈਦਾ, ਠੀਕ ਹੈ। ਕਿੱਡੀ ਕੁ ਕਿਤੇ ਕਿਤੇ ਕੋਈ ਬਲਾ ਆ, ਖੁਸ਼ ਨਹੀਂ ਹੁੰਦਾ। ਤਾਂ ਮਤਲਬ ਇਹ ਹੈ ਕਿ ਭਾਈ ਬਹੁਤੀਆਂ ਸਲਾਹਾਂ 'ਚ ਨਹੀਂ ਪਈਦਾ। ਜਦੋਂ ਆਪਣਾ ਕੋਈ ਸਫ਼ਰ ਤੈਅ ਕਰਨਾ ਹੋਵੇ ਨਾ, ਚੁੱਪ ਕਰਕੇ ਤੁਰਦੇ ਹੋਵੋ।
ਹੂੰ। ਜੀ ਬਿਲਕੁਲ, ਸੱਚੀ ਗੱਲ।
ਠੀਕ ਹੈ ਜੀ। ਇਹ ਹੁਣ ਤੁਹਾਨੂੰ ਕੋਈ ਕਹੇਗਾ ਚਿਮਚਾ ਭੁੱਕੀ ਦਾ ਮਾਰ ਲਿਆ ਕਰ, ਕੋਈ ਕਹੇਗਾ ਆਹ ਖਾ ਲਾ, ਕੋਈ ਕਹਿ ਲੇਗਾ ਆਹ ਖਾ ਲਾ, ਇਹਨਾਂ ਚੰਗਾ ਸੁੱਟ ਕੇ ਚੀਜ਼ ਪਰੇ ਮਾਰ।
ਹੂੰ। ਉਹ ਬਿਲਕੁਲ
ਸਵਾਦ ਤੁਸੀਂ ਲਿਆ, ਹੁਣ ਚੀਕਾਂ ਵੀ ਥੋੜ੍ਹੀਆਂ ਮਾਰ ਲਓ, ਕਿੱਡੀ ਕੁ ਗੱਲ ਆ।
ਜੀ, ਉਹ ਇੱਕ will power ਤੇ ਮਨ ਬਣਾ ਲਓ ਬਸ ਪੱਕਾ ਨਾ।
ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜਾਂ ਤਾਂ ਉਹਨੂੰ ਘਟਾ ਘਟੂ ਕੇ, ਮਤਲਬ ਕਿ ਜਿਹੜੀ MG ਦੇ ਹਿਸਾਬ ਦੇ ਨਾਲ ਹੁੰਦੇ, ਉਹਨੂੰ ਤੋਂ ਥੋੜ੍ਹਾ ਭੋਰ ਭਾਰ ਕੇ ਆਪਦਾ ਬੰਦੋਬਸਤ ਕਰ ਲਓ।
ਜੀ।
ਪਰ ਹੁਣ ਇਹਦਾ ਜੇ ਤੁਸੀਂ ਕੋਈ ਅਲਟਰਨੇਟਿਵ ਕੋਈ ਲੱਭਣਾ ਤਾਂ ਉਹ ਤਾਂ ਫਿਰ ਡਾਕਟਰੀ ਮਤਲਬ ਕਿ ਤੁਹਾਨੂੰ ਕੋਈ ਸਲਾਹ ਜਿਹੜੀ ਉਹ ਹੀ ਕਾਰਗਰ ਸਾਬਤ ਹੋ ਸਕਦੀ ਹੈ ਜੀ।
ਜੀ। ਸੁਜੈਸਟ ਕਰ ਸਕਦੇ ਜੀ। ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਲਓ ਜੀ, ਇੱਕ ਕਮੈਂਟ ਮੈਂ ਹੋਰ ਪੜ੍ਹ ਦੇਣਾ, ਫਿਰ ਆਪਾਂ ਆਪਣੀ ਖਬਰਾਂ ਵੱਲ ਚੱਲਾਂਗੇ। ਧਰੁਵ ਸਿੰਘ ਜੀ ਦਾ ਕਮੈਂਟ ਹੈ ਤੇ ਇਹਨਾਂ ਨੇ ਵੀ ਕਾਫੀ ਵਾਰੀ ਕਰਤਾ, ਇਹ ਕਹਿੰਦੇ ਵੀ 600 ਨਵੀਆਂ ਬੱਸਾਂ ਕਦੋਂ ਆਉਣਗੀਆਂ ਜੀ, ਇਹਦੇ ਬਾਰੇ ਦੱਸ ਦਿਓ। ਹੁਣ 600 ਬੱਸਾਂ
ਦੇਖੋ ਜੀ, ਮੈਂ ਇਹਦੇ ਵਿੱਚ ਹੁਣ ਕੀ ਕਹਿ ਸਕਦਾ ਕਿ ਬਈ ਇਹ ਤਾਂ ਟਰਾਂਸਪੋਰਟ ਮਿਨਿਸਟਰ ਦਾ ਕੰਮ ਹੈ ਨਾ ਜੀ, ਉਹਨਾਂ ਨੇ ਵੇਖਣਾ, ਮੈਂ ਤਾਂ ਕੀ ਕਹਿ ਸਕਦਾ ਜੀ।
ਜੀ, ਮੈਂ ਤਾਂ ਹੀ ਕਰਕੇ ਕਮੈਂਟ ਪਹਿਲਾਂ ਪੜ੍ਹਿਆ ਨਹੀਂ ਸੀਗਾ ਕਿ ਜੀ। ਹੂੰ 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 ਜੀ ਜੀ। ਇਹ ਰਾਜਨ ਸੈਣੀ ਜੀ ਕਹਿ ਰਹੇ ਕਿ no recovery in drug case, no recovery of money in corruption case. ਹਾਂਜੀ, ਬਸ ਇਹੀ ਹੈ, ਬਸ ਕੇਸ ਹੈ ਵਿੱਚ ਰਿਕਵਰੀ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ। ਖੈਰ ਚਲੋ ਜੀ ਮਿੰਟੂ ਜੀ।
ਆ ਵੇਖ ਲਓ, ਦੀਪ ਗਰੇਵਾਲ ਦੇਣ ਲੱਗ ਗਏ ਨਾ ਸਲਾਹ। ਉਹ ਇਹ ਜੇ ਸਲਾਹਾਂ ਲਓਗੇ ਨਾ ਸਾਹਿਬ, ਇੱਥੇ ਆਪਣੇ ਨਾ ਜ਼ਮਾਨੇ ਦੀ ਫਿਤਰਤ ਹੀ ਹੈ ਐਸਾ, ਇੱਥੇ ਸਲਾਹਾਂ ਤੁਹਾਨੂੰ ਸਾਰੇ ਦਿੰਦੇ ਆ, ਸਾਥ ਕੋਈ ਕੋਈ ਦਿੰਦਾ ਤੁਹਾਡਾ।
ਹੂੰ ਹੂੰ। ਬਿਲਕੁਲ, ਸਲਾਹ ਫਰੀ ਚ ਤੇ ਸਾਥ ਮੰਗੇ ਤੋਂ ਵੀ ਨਹੀਂ ਮਿਲਦਾ ਜੀ।
ਠੀਕ ਹੈ ਨਾ ਜੀ। ਸੋ ਇਸ ਕਰਕੇ ਹਾਂਜੀ ਗੱਲ ਇਹ ਆ ਕਿ ਬਈ ਤੁਸੀਂ ਆਪਣੇ ਆਪ ਦਾ ਸਾਥ ਕਰੋ ਤੇ ਆਪਣੇ ਆਪ ਨੂੰ ਸਾਫ਼ ਕਰੋ, ਬਸ ਮਾਮਲਾ ਇਹੀ ਹੈ।
ਹੂੰ। ਜੀ ਜੀ।